ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿਆ ਪ੍ਰੋਜੈਕਟ ਲਾ ਰਹੇ ਆ?
ਬਾਈ ਤਿਆਰੀ ਚੱਲ ਰਹੀ ਹੈ ਹਜ਼ੂਰ ਸਾਹਿਬ ਦੀ, ਝੰਡਾ ਕੱਸਣਾ ਹੋਵੇ ਆਪਾਂ ਨੇ।
ਠੀਕ ਆ।
ਉਹਦਾ ਬਣਾ ਰਹੇ ਹਾਂ।
ਨਿਸ਼ਾਨ ਸਾਹਿਬ ਕੱਸਣਾ ਆਪਾਂ ਨੇ। ਇਹ ਹੈ ਤਾਂ ਠੀਕ ਆ ਕੰਮ। ਬਾਸ਼ਾ ਲਿਆ, ਬਾਸ਼ਾ ਲਿਆ। ਆ ਵਿੱਚ ਬਾਈ ਜਿਹੜਾ ਟੋਚਨ ਪਾਉਣ ਨੂੰ ਦਿੱਤੀ ਵੀ ਜਗ੍ਹਾ, ਆਹ ਟੋਚਨ ਦਿੱਤਾ ਵਾ। ਇਹ ਆਪਾਂ ਨੇ ਬਣਾਇਆ ਵਾ ਤਾਂ ਪਹਿਲਾਂ ਹੀ, ਪਹਿਲਾਂ ਵੀ ਲੈ ਗਏ ਤੇ ਗੱਡੀ ਮਨੀਕਰਨ ਸਾਹਿਬ। ਇਹ ਉਹਦੇ ਵਾਸਤੇ ਬਣਾਇਆ ਵਾ ਤਾਂ ਲੋਟ ਆ ਜਾਣਾ, ਜਿਹੜੀ ਬਾਸ਼ਲ ਪਊਗੀ ਇਹਨੂੰ। ਤਿਆਰੀ ਬਾਈ ਚੱਲਦੀ ਹੈ ਪੂਰੀ, ਸ਼ਾਪਿੰਗ ਕਰ ਲਈ ਜੀ ਆਪਾਂ ਨੇ ਸਾਰੀ। ਹਾਂਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਐਨ ਵਧੀਆ।
ਖਿੱਚੇ ਦੀਆਂ ਤਿਆਰੀਆਂ?
ਪੂਰੀਆਂ ਤਿਆਰੀ। ਬਿੰਦਰ ਤੇ ਕਿਆ ਹੋਣੀ ਜੀ, ਤਿਆਰੀ ਤਾਂ ਅੱਜ ਕਰਾਈ ਹੈ ਜੀ ਸਾਰੀ। ਕੱਪੜੇ ਮੈਂ ਦਵਾਏ ਜਾ ਕੇ। ਕੱਲ ਪਤਾ ਨਹੀਂ ਕਿਆ ਲੈਂਦਾ ਫਿਰ ਗਿਆ, ਕੱਲ ਵੀ ਦਿਹਾੜੀ ਲਾਇਆ। ਆ ਝੰਡੇ ਵਾਲਾ ਜੁਗਾੜ ਓਕੇ ਆ ਹਨਾ?
ਓਕੇ ਆ।
ਹਾਂ।
ਬਹੁਤ ਵਧੀਆ।
ਇਹ ਟੋਚਨ ਟੂਚਨ ਵਾਲਾ ਜੁਗਾੜ ਆ ਬਈ ਹਨਾ, ਅੰਦਰਲੀ ਕੰਪਨੀ ਨੇ ਦਿੱਤਾ।
ਨਹੀਂ, ਆਪਾਂ ਕਹਿੰਦੇ ਪਰਲੀ ਸਾਈਡ ਲਾ ਜਾਂਦੇ, ਚੱਲ ਇੱਧਰ ਵੀ ਠੀਕ ਆ।
ਜੇ ਪਰਲੀ ਸਾਈਡ ਲਾਉਣਾ, ਇੱਕ ਵਾਰ ਉਹ ਕਰਕੇ ਦੇਖ ਲਓ।
ਤੇ ਡਿਸਕੋ ਹੀ ਰੱਖ ਲਾ ਦੋ ਤਿੰਨ ਗੱਡੀ 'ਚ ਨਾਲ, ਹੋਰ ਕੋਈ ਵੀ ਚੀਜ਼ ਲੋੜ ਪੈ ਜਾਂਦੀ ਹੁੰਦੀ ਕਿਸੇ ਚੀਜ਼ ਦੀ।
ਹਾਂ, ਡਿਸਕੋ ਵੀ ਚਾਹੀਦੀ ਹੈ, ਦੋ ਤਿੰਨ ਕੱਪੜੇ।
ਜੇ ਆਪਾਂ ਨੇ, ਹਾਂ, ਜੇ ਆਪਾਂ ਨੇ ਉੱਧਰ ਕੱਸਣਾ ਹੀ ਪੈ ਗਿਆ, ਆਪਾਂ ਕੱਸ ਤਾਂ ਸਕਦੇ ਹਾਂ ਜੇ ਡਿਸਕੋ ਹੋਊਗੀ ਆਪਣੇ ਕੋਲ।
ਹਾਂ।
ਕਿ ਨਹੀਂ? ਇੱਧਰ ਬਾਈ ਥੋੜਾ ਡਰਾਈਵਰ ਸਾਈਡ ਦਿੱਕਤ ਕਹਿੰਦੇ ਆ ਵੀ ਸਾਨੂੰ ਦਿੱਕਤ ਆਊਗੀ।
ਨਹੀਂ, ਉਹ ਝੰਡਾ ਉੱਚਾ ਨਾ ਆਪਣਾ।
ਨਿਸ਼ਾਨ ਸਾਹਿਬ ਉੱਚਾ ਬਹੁਤ ਆ। ਘੁਮਾ ਦੇ, ਘੁਮਾ ਦੇ। ਲੈ, ਹੋਰ ਘੁਮਾ ਦੇ ਥੋੜਾ ਜਿਹਾ। ਬਣ ਗਈ ਗੱਲ।
ਬਸ, ਬਸ, ਬਸ।
ਬਾਕੀ ਤਾਂ ਵੜਦੀ ਆ। ਠੀਕ ਹੈ ਜੀ।
ਇਹਦਾ ਫਿਟਿੰਗ ਵਾਲੇ ਕੰਮ ਬਣਿਆ ਪਿਆ ਰਾਈ ਪੂਰਾ ਨਾ।
ਪੂਰਾ, ਪੂਰਾ।
ਕੰਮ ਕੱਚੇ ਜਿਹੇ ਕਰੀਏ। ਨਹੀਂ। ਐਵੇਂ ਦੇ ਆਲੇ ਦੁਆਲੇ ਜੇ ਵੱਜਦਾ ਫਿਰੀ ਜਾਊਗਾ ਉਹਦਾ।
ਝੰਡੇ ਦਾ ਫਾਇਦਾ ਬਹੁਤ ਆ, ਝੰਡੇ ਵਾਲੇ ਵੈਸੇ ਵੀ ਰੋਕਦੇ।
ਕਿਹੜੀ ਕੋਲ ਹੈ?
ਪਲਾਸਟਿਕ ਪਲੂਸਟਿਕ ਵਗੈਰਾ ਵੀ ਰੋਕਦੇ।
ਲੈ ਹੁਣ ਬਸ ਇਹ ਹਿੱਲਦਾ, ਢਿੱਲਾ ਰਹਿ ਗਿਆ ਤੇਰਾ ਪਿੱਛੇ ਤੇ।
ਲੈ ਹੁਣ ਦੇਤਾ ਝੰਡਾ ਪਾ ਕੇ ਭਾਈ। ਠੀਕ ਆ ਪ੍ਰੋਜੈਕਟ।
ਟਾਈਟ ਕਰੋ ਇਹਨੂੰ ਸਾਰੇ ਬਰਾਬਰ।
ਇਹਦਾ ਫੁੱਲ ਟਾਈਟ ਚਾਹੀਦਾ।
ਯਾਰ ਉਹਦਾ ਕਰ ਲੈਣਾ ਆਪਾਂ ਨੇ, ਉਹ ਦੇਖ ਵੀ ਇੱਧਰ ਸਾਈਡ ਠੀਕ ਪਰੇ ਕਰਨਾ ਉਹ।
ਨਾ, ਨਾ, ਸਹੀ ਆ ਹੁਣ, ਜਾਂ ਵਿੱਚ ਦੋ ਡਰਾਈਵਰ ਦਾ ਬਦਲ।
ਤੂੰ ਦੇਖ ਲੈ ਬਹਿ ਕੇ ਵਿੱਚ।
ਹਾਂ।
ਦੇਖ ਤਾਂ ਬਹਿ ਕੇ ਵਿੱਚ।
ਲਹਿਰਾ ਵੀ ਮਾੜਾ ਜਿਹਾ, ਤਾਂ ਪਤਾ ਲੱਗਣਾ
ਹੈ। ਹਾਂ, ਹਾਂ, ਠੀਕ ਹੈ।
ਬੰਦੇ ਅਲੱਗ ਅਲੱਗ ਬਹਿ ਕੇ ਬਹਿ ਕੇ ਦੇਖਦੇ ਵਿੱਚ, ਹਜੇ ਦੀਪ ਰਹਿੰਦਾ, ਉਹਨੇ ਆ ਕੇ ਕਹਿਣਾ ਮੈਂ ਦੇਖਦਾ।
ਠੀਕ ਆ, ਲੈ ਨਾ ਇੱਧਰ ਨੂੰ।
ਇਹਦਾ ਉੱਚਾ ਚਲੇ ਗਿਆ ਨਾ, ਉੱਚਾ ਬਹੁਤ ਉੱਚਾ ਚਲੇ ਗਿਆ, ਫਿਰ ਇਹਨੂੰ ਪੱਕਾ ਕਰਦੇ ਆ ਹੁਣ, ਠੀਕ ਨੀ?
ਨਾਲੇ ਊਂ ਵੀ ਬਹੁਤ ਦੂਰ ਰਹਿ ਗਿਆ।
ਇਹਦੇ ਮਗਰ ਯਾਰ ਕੋਈ ਲੋਹੇ ਦੀ ਬਾਜਲ ਪਾਉਣੇ ਆਪਾਂ, ਪਤਾ ਕਿਆ ਚੱਕਰ ਆ, ਸੇਬੇ ਨੇ ਦਮ ਦੇਈ ਜਾਣਾ।
ਲੋਹੇ ਦੀ ਬਾਸ਼ਲ ਤੂੰ ਲੈ ਕੇ ਨਹੀਂ ਆਇਆ?
ਯਾਰ ਸ਼ਾਇਦ ਗੱਡੀ ਡਿੱਗੀ 'ਚ ਪਈ ਹੋਊਗੀ ਸ਼ਾਇਦ।
ਟਰੈਕਟਰ 'ਚ ਦੇਖ ਤਾਂ। ਦੇਖ ਤਾਂ। ਠੀਕ ਆ, ਬਸ ਢਿੱਲਾ ਨਾ ਹੋਵੇ, ਹੋਰ ਤਾਂ ਕੋਈ ਚੱਕਰ ਨਹੀਂ। ਰਾਈ ਵੀ ਰੋਕਿਆ ਹੈ ਨਾ।
ਜਮਾ ਹੀ ਨਹੀਂ ਕੋਈ ਦਿੱਕਤ। ਆਹ ਮੈਨੂੰ ਡਾਊਟ ਆ।
ਉਹ ਤਾਂ ਬਾਸ਼ਲ ਪੈਣੀ ਆ।
ਇਹ ਵਾਹ ਨਹੀਂ।
ਸਮਝ ਗਿਆ ਮੈਂ, ਪਿੱਛੇ ਵਾਲਾ ਕਹਿਣਾ ਤੂੰ।
ਹਾਂ।
ਬਾਸ਼ਲ ਪੈਣੀ ਆ। ਸੇਬਾ ਦਮ ਨਹੀਂ ਦਿੰਦਾ।
ਉਹਦੇ ਵਿੱਚ ਹੋਊਗੀ।
ਟਰੈਕਟਰ ਦੇ ਟੂਲ 'ਚ ਯਾਰ ਇੰਨੀਆਂ ਤਾਂ ਬਾਸ਼ਲਾਂ ਪਈਆਂ। ਟਰੈਕਟਰ ਦੇ ਟੂਲ 'ਚ ਬਹੁਤ ਪਈਆਂ। ਸਪੈਸ਼ਲ ਨੂੰ ਕਿਤੇ ਲੱਭਣੀ ਤੈਨੂੰ।
ਗੇੜਾ ਇੱਕ ਹੋਰ ਤਾਂ ਨਹੀਂ ਆ ਸਕਦਾ?
ਦੇਖ ਤਾਂ ਦੇਖ, ਖੋਲ ਲੂੰਗੇ ਆਪਾਂ ਤਾਂ ਕਿ
ਆਹ ਖੋਲਣਾ ਪੈਣਾ ਭਾਈ, ਛਾੜ ਦੇ ਗੇੜਾ ਦਾ ਆ ਜੂ।
ਆਇਓ ਦੇ ਲਾ ਜਿਹੜਾ, ਬਾਅਦ ਚ ਖੋਲ ਲਈ।
ਆਹ ਨਟ ਲੱਗ।
ਹਾਂ, ਨਟ ਲੱਗ ਜਾਣਾ। ਦੋਲੇ ਚਾਹੀਦਾ ਜੁਗਾੜ ਹਨਾ ਇਹ। ਦੋਲੇ ਹੀ ਨਟ ਚਾਹੀਦੇ ਰਾਜਵੀਰ ਦਾ ਨਹੀਂ।
ਇੰਨੇ ਝੰਡੇ ਨਹੀਂ
ਹੂੰ। ਦੇ ਦੇ ਗੇੜਾ ਯਾਰ। ਚੱਲ।
ਦੂਏ ਪਾਸੇ ਨੂੰ ਖੜਾ ਦੇਣਾ ਇਹ। ਸਮਝ ਗਿਆ? ਹੁਣ ਸਿੱਧਾ ਨਹੀਂ ਕਰਨਾ।
ਸਮਝ ਗਿਆ ਮੈਂ।
ਹਾਂ।
ਦੁਬਾਰਾ ਉਹ ਨਟ ਖੋਲ ਕੇ ਕਰ।
ਆ ਜਾ, ਹੁਣ ਨਹੀਂ ਖੁੱਲਣਾ।
ਆ ਜਾ, ਰਹਿਣ ਦੇ ਓਏ।
ਆ ਜਾ।
ਹੁਣ ਨਹੀਂ ਖੋਲਣਾ ਇਹ।
ਹੁਣ ਨਹੀਂ ਖੁੱਲਣਾ।
ਹੁਣ ਨਹੀਂ ਖੋਲਣਾ, ਦੋ ਬੰਦਿਆਂ ਦੇ ਹੀ ਖੁੱਲੂਗਾ ਹੁਣ ਇਹ। ਟੂਲ ਤੇ।
ਗੇੜਾ ਦੇ ਤਾ।
ਸਿੱਧਾ ਹੋ ਗਿਆ।
ਨਾਲੇ ਅਸੀਂ ਜਾ ਕੇ ਗੱਡੀ 'ਚ ਤੇਲ ਪਵਾ ਲਿਆਉਂਦੇ ਹਾਂ ਹੁਣੀ, ਕਿ ਨਹੀਂ? ਸਵੇਰੇ ਔਖਾ ਹੋ ਜੂਗਾ ਫਿਰ।
ਹੂੰ।
ਆਹ ਦੇਖੀਂ ਇੱਧਰ, ਇੱਥੇ ਨਾ ਵੱਜੇ।
ਨਾ, ਨਾ,
ਇਹ ਤਾਂ ਐਂ ਘੁਮਾਉਣਾ।
ਹੂੰ।
ਪਾਨਾ ਲਿਆਵਾਂ?
ਪਾਨਾ ਲਿਆ, ਇਹਨੂੰ ਫੁੱਲ ਟਾਈਟ ਕਰ ਦੇ।
ਆ ਵੀ ਟਾਈਟ ਹੋਣਾ ਨਾ ਫਿਰ ਗਾਹਾਂ। ਤੇ ਆਪਾਂ ਨੇ ਚੱਕ ਕੇ।
ਬਾਕੀ ਸਰਵਿਸ ਕਰਾਈ ਹੋਈ ਗੱਡੀ ਦੀ ਐਨ ਓਕੇ। ਉਈਓ ਮਾਰੀ ਜਾਂਦਾ ਉਹਦਾ। ਆਹ ਬਈ ਚਾਰਜਿੰਗ ਪੁਆਇੰਟ ਵੀ ਲਵਾ ਤਾ ਇੱਕ।
ਵੀ ਆਰਾਮ ਨਾਲ ਪੈ ਕੇ ਜਾਣਗੇ। ਥੋੜੇ ਥੋੜੇ ਬੰਦੇ ਦੂਏ ਲੋਟ ਆ ਨਾ, ਉਹ ਮਨੋਰੰਜਨ ਕਰਨੇ ਵਾਲੇ ਆ।
ਇਹਦੀ ਪੈਪ ਕਿੱਥੇ ਹੋਣਾ ਯਾਰ?
ਉਹ ਪੈ ਥੋੜੀ ਹੋਣਾ, ਕੋਈ ਤਾਂ ਸਾਨੂੰ ਕਹਿਣਾ ਵੀ ਪੈਣ ਨਹੀਂ ਦਿੰਦੇ। ਕੰਮ ਉਲਟਾ ਵਾਲਾ।
20 ਨੰਬਰ ਵਾਲੀ ਲੱਗਣੀ ਇਹਨੂੰ ਬਾਲਟੀ।
ਨਹੀਂ ਜੇ ਹੈ ਰਾਈਰ ਲੱਕੀ ਕਹਿੰਦਾ ਯਾਰ ਤੁਸੀਂ ਸੌਂਦੇ ਹੀ ਨਹੀਂ ਹੈਗੇ ਹੈਂ।
ਮੈਂ ਤਾਂ ਕਹਿੰਦਾ ਕਮਰੇ 'ਚ ਚਲੇ ਜਾਣਾ।
ਉੱਪਰ ਤੇ ਲੋਡ ਕਰ ਇਹਨੂੰ ਪਹਿਲਾਂ ਬਸ।
ਰਾਜਵੀਰ ਹਜੇ ਵੀ ਢਿੱਲਾ ਤੇਰਾ ਯਾਰ, ਲੈ ਲੈ।
ਖੜ ਜਾ, ਕਮਰੇ ਛੱਡ।
ਇੱਕ ਕਿਹੜਾ ਮੈਂ ਕਹਿੰਦਾ ਯਾਰ ਬਿੰਦਰ ਬਾਸ਼ਲੇ ਪਾ ਲਾ ਤੂੰ, ਉਹ ਨਾ ਦਮ ਦੇਈ ਜਾਂਦਾ, ਹੋਰ ਕੁਛ ਨਹੀਂ।
ਆ ਫੜ।
ਯਾਰ ਟੁੱਟ ਜਾਣਾ ਕੁਛ, ਤੁਸੀਂ ਦੱਸਾਂ ਮੈਂ ਤੁਹਾਨੂੰ ਜ਼ੋਰ ਮਾਰਿਆ ਹੋਇਆ।
ਇੱਕ ਤਾਂ ਖੜ ਗਿਆ ਫਿਰ ਇਹ, ਉਹਨੇ ਕਿਹੜਾ ਖੜ ਗਿਆ? ਨਹੀਂ।
ਲੋਟ ਨਹੀਂ, ਬਾਸ਼ਲੇ ਪਾ।
ਬਾਦਸ਼ਾਹ ਯਾਰ ਦੇਖ ਲੈ ਜੇ ਤਾਂ ਹੈਗੀ ਆ, ਨਹੀਂ ਉੱਥੇ ਚੌਕੀ ਤੇ ਫੜ ਲਈਏ ਕੋਈ, ਦੱਸੋ ਮੈਨੂੰ।
ਨਾ ਹੈਗਾ, ਸਮਾਨ ਤਾਂ ਪਿਆ ਹੈ।
ਲਓ ਜੀ, ਨਿਸ਼ਾਨ ਸਾਹਿਬ ਝੂਲਦਾ, ਕੋਈ ਪ੍ਰੋਬਲਮ ਨਹੀਂ ਮੂਹਰੇ ਦੇਖਣ 'ਚ ਵੀ। ਇਹ ਵੀ ਚੈੱਕ ਹੋ ਗਿਆ। ਹੁਣ ਆਪਾਂ ਚੱਲੇ ਹਾਂ ਲਠੇੜੀ ਨੂੰ, ਉੱਥੇ ਜਿਹੜਾ ਵੀ ਸਮਾਨ ਕੋਈ ਆਪਾਂ ਨੇ ਲੈਣਾ ਜ਼ਰੂਰੀ ਉਹ ਲਿਆਉਣੇ ਆ ਚੱਕ ਕੇ। ਬਾਕੀ ਜਾ ਕੇ ਤੁਹਾਨੂੰ ਦਿਖਾਉਣੇ ਆ ਹੁਣ ਲਠੇੜੀ ਅਸੀਂ ਕਿਆ ਕਿਆ ਖਰੀਦਦੇ ਆ,
ਨਾਲੇ ਤੇਲ ਪਵਾ ਲਈਏ,
ਟੈਂਕੀ ਭਰਾਉਣੀ ਆ ਮਿੱਤਰਾ।
ਨਾਲੇ ਭਰਾ ਲਈਏ।
ਟੈਂਕੀ ਫੁੱਲ ਕਰਾ ਲੈਣੀ, ਨਾਲੇ ਸਮਾਨ ਜਿਹੜਾ ਚਾਹੀਦਾ।
ਹਾਂ ਹਾਂ,
ਹਾਂ,
ਉਹ ਲੈ ਲੈਣਾ ਆਪਾਂ ਨੇ, ਨਾਲੇ ਕਰਾ ਲਈਏ ਟਾਂਕੀ ਫੁੱਲ।
ਖਾਣੇ ਪੀਣ ਵਾਲਾ, ਪਾਣੀ ਦੀਆਂ ਬੋਤਲਾਂ ਲੈ ਲੈਣੀ, ਨਾਲ ਪੇਟੀ ਚੱਕ ਲੈਣੀ।
ਦੇਖਦੇ ਆ ਕਿਆ ਕਿਆ ਯਾਦ ਆਉਂਦਾ ਹੈ।
ਹੂੰ।
ਤਾਂ ਦੇਖਦੇ ਆ ਉੱਥੇ ਹੀ ਜਾ ਕੇ ਹਾਲੇ ਕਿਆ ਕਿਆ।
ਠੀਕ ਨੀ? ਖਾਣੇ ਪੀਣੇ ਵਾਲਾ ਤਾਂ ਕਹੀਏ ਨੇ, ਨਹਾਉਣਾ ਧੋਣਾ ਵੀ ਆ, ਸਾਬਣ।
ਬਸ ਬਸ ਬਹੁਤ ਕੋ ਲੈਣਾ ਬਿੰਦਰ, ਸਾਰਾ ਕੁਝ ਪਤਾ ਬਸ ਤੈਨੂੰ ਤਾਂ ਹੀ ਲੈ ਕੇ ਚੱਲਿਆ।
ਦੁਕਾਨ ਐਡੀ ਆ, ਉੱਥੇ ਆਪਾਂ ਨੂੰ ਸਾਰਾ ਕੁਝ ਪਤਾ ਲੱਗ ਜਾਣਾ ਵੀ ਕਿਆ ਕਿਆ ਲੈਣਾ ਕਿਆ ਕਿਆ ਨਹੀਂ।
ਆਪਣੇ ਰਿਸ਼ਤੇਦਾਰਾਂ ਦੀ ਦੁਕਾਨ ਆ, ਆਪਾਂ ਨੇ ਕਿਤੇ ਬੇਗਾਨੀ ਜਗ੍ਹਾ ਜਾਣਾ।
ਹਾਂ ਹਾਂ, ਉਹੀ ਤਾਂ ਗੱਲ ਆ।
ਉਹਦਾ ਆਇਓ ਕਹਿੰਦਾ ਸਵੇਰੇ ਵੀਰ ਤਾਂ ਕਹਿੰਦਾ ਦੱਸ ਦਿਓ ਵੀ ਕੋਈ ਚੀਜ਼ ਦੀ ਲੋੜ ਹੋਈ, ਕਹਿੰਦਾ ਫੋਨ ਮਾਰ ਦਿਓ, ਕਹਿੰਦਾ ਸਾਡੇ ਘਰਾਂ ਹੀ ਪਹੁੰਚਾ।
ਹਾਂ ਹਾਂ।
ਚਲੋ ਦਿਖਾਉਂਦੇ ਆ ਹੁਣ ਘਰ ਜਾ ਕੇ।
ਕਿੰਨੇ ਦਾ ਪੈ ਗਿਆ?
1700 ਦਾ ਹੀ ਪੈਣਾ ਤੈਨੂੰ, 1700 ਕਰ ਦੇ।
1700 ਦਾ ਕਰਦੇ। ਦਵਾਈਆਂ ਇੰਨਾ ਸੌਦਾ ਜਾਂ ਹੋਰ ਚੱਕ ਲਿਆ, ਬਹੁਤ ਫਾਇਦਾ ਬਾਈ।
ਜ਼ਰੂਰੀ ਜ਼ਰੂਰੀ ਹੋਆ ਇੱਕ ਇੱਕ ਪੱਤਾ ਹੀ ਸਾਰੇ ਕਰਦੇ, ਇੱਕ ਇੱਕ ਪੱਤਾ ਬਸ।
ਹੂੰ ਹੂੰ ਬਹੁਤ ਫਾਇਦਾ ਬਾਈ। ਹੇਮਕੁੰਟ ਸਾਹਿਬ ਗਏ ਤੇ ਉੱਪਰ,
ਸਾਰੀ 200-300 ਦੀ ਆਈਟਮ ਆ ਸਾਰੀ, ਹੈਰਾਨ ਹੋਣ ਦੀ ਤਾਂ ਨਹੀਂ।
ਉੱਪਰ ਬੰਦੇ ਨੂੰ ਉਲਟੀਆਂ ਲੱਗ ਗਈਆਂ ਰਾਹ 'ਚ ਉੱਥੇ ਕਿਸੇ।
ਹਾਂ, ਉਹ ਬੰਦੇ ਨੇ ਕਿਸੇ ਕੋਲ ਦਵਾਈ ਨਹੀਂ ਸੀ, ਆਪਣੇ ਕੋਲੇ ਸੀ, ਆਪਾਂ ਨੇ ਵਿਚਾਰੇ ਨੂੰ ਜਦੇ ਦੇ।
ਹਾਂ, ਆਪਣੇ ਕੋਲ ਦਵਾਈ ਦੀ ਦੇ ਦੇਤੀ ਆਪਾਂ ਨੇ ਦਵਾਈ।
ਇਹ ਹੁਣ
ਹਾਂ, 1700 ਦਾ ਪੈ ਗਿਆ ਰਾਵੀ।
ਮੈਂ ਵਾ ਫੁੱਲ ਕਰ ਲਾ ਤੂੰ ਬਸ, ਫੁੱਲ ਕਰਕੇ ਵੀ ਖੜਾ ਦੇਣਾ।
ਹਾਂ, ਫੁੱਲ ਹੋ ਗਈ। ਹਾਂ ਹਾਂ,
ਹੈ ਇਹ ਬੋਲਣ ਲਈ ਲੈ ਰਹੇ ਮੈਂ ਤੈਨੂੰ ਬੰਦੇ ਨੇ ਮਨਾ ਕਰਤਾ।
ਰਾਜਵੀਰ ਸ਼ੋ ਹੋ ਜਾ ਸ਼ੁਰੂ ਤੇ। ਹੋਰ ਰਾਜਵੀਰ, ਰਾਜਵੀਰ, ਇਹ ਤਾਂ ਬੜਾ ਉੱਚਾ, ਇਹ ਤਾਂ ਚੀਜ਼ ਬੰਬ ਆ ਯਾਰ।
ਉਹ ਯਾਰ ਛੋਟੇ ਲੈ ਲਓ, ਖੋਲ ਕੇ ਖਤਮ ਹੋ ਜਾਣਾ। ਐਡੇ ਬੜੇ ਵੀ ਕਰਾਉਣਾ ਸੇਮ ਹੀ ਹੈ ਯਾਰ। ਆਹੀ ਲੈ ਲੈ ਦੋ, ਜੇ ਚਾਹੇ ਇੱਕ ਬੜਾ ਲੈਣਾ। ਨਹੀਂ, ਆਹ ਲੈ ਲੈ, ਆਹ ਲੈ ਲਈ।
ਨਮਕੀਨ ਤਾਂ ਤੂੰ ਲੈ ਲਈ ਜਿਹੜਾ ਲੈਣਾ, ਅਸੀਂ ਤਾਕਤ ਵਾਲੀ ਵੀ ਲੈਣੀ ਆ, ਐਨਰਜੀ ਵੀ ਪੂਰੀ ਕਰਨੀ।
ਐਨਰਜੀ ਪੂਰੀ ਕਰਨੀ ਆ, ਪਿੱਛੇ ਬੈਠਿਆਂ ਨੇ ਗਰਮੀ ਹੋ ਸਾਡੀ ਆ।
ਹਾਂ,
ਆਹ ਤਾਂ
ਪਹੁੰਚ ਗਏ ਬਾਈ। ਉਰੇ ਦੇ ਸ਼ੁਰੂ ਹੋ ਗਏ ਹੁਣ ਇੱਧਰ ਦੇ। ਇੱਧਰ ਬਿਸਕੁਟ ਸ਼ੁਰੂ ਹੋਏ ਨੇ ਸਾਡੇ। ਬਿਸਕੁਟ ਹਿਸਾਬ ਦੇ ਹੀ ਲਈ।
ਬਿਸਕੁਟ ਘਰ ਵਾਲੇ ਲੈ ਕੇ ਜਾਣੇ।
ਹਾਂ, ਤਾਜ਼ੇ ਬਣੇ ਹੋਏ ਨਾਲੇ।
ਆ ਥੋੜਾ ਜਿਹਾ ਜ਼ਰੂਰੀ ਹੈ ਇਹ।
ਆ ਉੱਥੇ ਨੂੰ ਕਿਹੜੇ ਲੈ ਕੇ ਗਏ? ਆਹ ਜਿਹੜੇ ਸਭ ਤੋਂ ਵੱਧ ਖਾਧੇ ਸੀ।
ਆ ਵੀ ਯਾਰ ਤੂੰ।
ਆ ਇਹਦੇ ਨਾਲ ਤਾਂ ਤੇਰੀ ਉਹ ਪੂਰੀ ਕਰੀ ਸੀ ਅਸੀਂ ਸ਼ੂਗਰ।
ਇਹਦੇ ਨਾਲ ਨਹੀਂ, ਆਹ ਸੀ।
ਆਹ ਜੇ ਆਹ ਦੇ ਚੀਨੀ ਹੋਈ ਹਾਂ।
ਆਹ ਖਾਂਦਾ ਆਹ। ਇਹ ਉੱਥੇ ਰੱਖ ਕੇ ਆਉਣਾ।
ਉਹ
ਨਾ, ਟੋਕਰੀ ਦੀ ਲੋੜ ਨਹੀਂ।
ਟੋਕਰੀ ਜਾਂ ਰੇਹੜੀ ਲਿਆਵਾਂ ਪਿੱਛੇ?
ਇਹ ਹਲੇ ਕਹਿੰਦਾ ਟੋਕਰੀ ਦੀ ਲੋੜ ਨਹੀਂ।
ਬਹੁਤ ਆਈਟਮ ਪਈ ਹੈ ਬਾਈ ਦੁਕਾਨ 'ਚ। ਹਾਂ।
ਜਿੰਨਾ ਕੁ ਸਮਾਨ ਤੁਸੀਂ ਲੈਣਾ ਇਹ, ਮੈਂ ਤਾਂ ਲੱਗਦਾ ਤੁਸੀਂ ਗਵਾਲੀਅਰ ਨਹੀਂ ਟੱਪਣਾ ਇਹਦੇ ਨਾਲ।
ਨਹੀਂ, ਨਹੀਂ।
ਨਹੀਂ, ਗੱਡੀ।
ਐਡਾ ਇਹਨੂੰ ਦੱਸ, ਕਹਿੰਦਾ ਮੈਨੂੰ ਲੱਗਦਾ ਗਵਾਲੀਅਰ ਨਹੀਂ ਟੱਪਣਾ ਇੰਨੇ ਸਵਾਦ ਨਾਲ। ਲਫਾਫਾ ਦੱਸ ਦੇ ਕਿੱਡਾ ਭਰਨਾ ਘਰ ਦੇ ਬਿਸਕੁਟਾਂ ਦਾ।
ਉਹਦੇ ਨਾਲ ਤੁਹਾਡੇ
ਜਿਹੜੇ ਸਵੇਰੇ ਸ਼ਾਮ ਚਾਹ ਪੀਣੀ ਦੁਪਹਿਰ ਨੂੰ, ਤੁਹਾਨੂੰ ਉਹਦੇ ਨਾਲ ਉਹੀ ਦੇਣੇ ਆ। ਜਿਹੜੇ ਆਹ ਲਏ ਆ ਨਾ, ਇਹ ਇੱਕ ਅੱਧਾ ਹਾਂ, ਇਹ ਨਾ ਇੱਕ ਬਿਸਕੁਟ ਦੇ ਦੇਗਾ ਤੁਹਾਨੂੰ ਵਿੱਚ ਸਵਾਦ ਜੇ ਨੂੰ।
ਪਿੱਛੇ ਬੰਦੇ ਗੌਰ ਕਰਨੀ। ਤੇਰੇ ਮੂੰਹ ਤੋਂ ਮੇਰੇ ਕੇ ਪਾਏਗਾ ਨਾ ਡਰਾਈਵਿੰਗ।
ਕੋਈ ਗੱਲ ਨਹੀਂ, ਤੁਸੀਂ ਵੀ ਗੱਡੀ ਦੁਆਲੇ ਮੂਹਰੇ ਬੈਠ ਕੇ ਚਲਾਉਣੀ ਹੋ, ਅਸੀਂ ਪਿੱਛੇ ਬੈਠ ਸਕਦੇ ਹਾਂ, ਥੋੜੀ ਹੋ ਸਕਦਾ।
ਹਾਂ, ਜਾਂਦੀ ਪੇਟੀ ਹੈ, ਪੇਟੀ ਉਹ ਲਈ ਜਾਈਏ।
ਰਾਈ ਵੀਰ, ਨਮਕੀਨ ਚੱਕ ਲਈਏ ਨੇ? ਨਮਕੀਨ ਰੱਖਿਆ।
ਅੱਗੇ ਇੱਕ ਵਾਰ
ਉਹ ਰੱਖ ਕੇ ਆਏ ਕਟਰ ਮੈਂ।
ਠੀਕ ਆ।
ਇੱਕ ਕਟਰ ਮੈਂ।
ਠੀਕ ਆ।
ਬਿਸਕੁਟ ਪਹਿਲਾਂ ਤੂੰ ਸਿਲੈਕਟ ਕਰਾ
ਕਟਰ ਨਾਲ ਉੱਤੇ ਦੇ ਪਵਾ ਲਾ, 200 ਰੁਪਏ ਦੇ ਮੁੱਕਣੀ।
ਉਹ ਵੀ ਪਵਾ ਲੈਣਾ।
ਐਡਾ ਲਫਾਫਾ ਭਰ ਜਾਣਾ।
ਉਹ ਰੱਖ ਦੇ, ਮੰਨ ਲਾ ਮੇਰੀ ਗੱਲ।
ਉਹ ਖੜ ਜਾ ਤੂੰ, ਉਹਨਾਂ ਦਾ ਟੇਸਟ ਅਲੱਗ, ਉਹਨਾਂ ਦਾ ਅਲੱਗ।
ਅੱਛਾ।
ਬਿਸਕੁਟ ਸਿਲੈਕਟ ਕਰਾ ਦੇ ਜਿਹੜੇ ਕਰਾਉਣੇ।
ਤੇ ਤੂੰ ਉਹ ਲੈ ਲੈ, ਖੜ ਜਾ।
ਕੰਪਨੀ ਦੇ ਹਾਈ ਲੈਵਲ।
ਉਹ ਵੀ ਤੈਨੂੰ ਦੱਸਦਾ ਮੈਂ, ਖੜ ਜਾ, ਮੈਂ ਚੱਕਦਾ ਇੱਥੇ ਦੇ। ਤੇ ਬਾਹਰ।
ਬਿਸਕੁਟ ਬਹੁਤ ਤਰ੍ਹਾਂ ਦੇ ਪਏ ਆ।
ਬਹੁਤ ਕੁਆਲਿਟੀ ਹੈ ਬਿਸਕੁਟ।
ਆਹ ਓਰੀਓ ਠੀਕ ਆ ਫਿਰ?
ਹਾਂ, ਓਰੀਓ ਤਾਂ ਲਈ ਨਹੀਂ ਯਾਰ। ਇਹਨਾਂ ਨੇ ਤਾਂ ਉਹ ਕਰਨਾ।
ਉਹਦਾ ਹੋਰ ਆ ਗਈ ਓਰੀਓ ਦੀ ਜਗ੍ਹਾ।
ਹੋਰ ਨਹੀਂ ਲੈਣੇ।
ਓਰੀਓ ਜਾਂ ਵੀ ਹੋਊਗਾ ਤਾਂ ਉੱਥੇ ਵੇਖਦੇ ਹਾਂ। ਹੈ ਨਹੀਂ ਇੱਧਰ।
ਛੋਟਾ ਜਿਹਾ ਯਾਰ। ਨਹੀਂ ਫਿਰ ਉਹ ਓਰੀਓ ਤਾਂ ਲਿਸਟ ਵੀ ਗਾਇਬ ਹੋ ਗਈ ਯਾਰ।
ਹਾਂਜੀ।
ਹਾਂ।
ਆ ਬਾਈ ਲੈ ਲਿਆ।
ਤੂੰ ਆਹ ਦੇ ਚੀਜ਼ ਲੱਭੀ ਮੈਨੂੰ।
ਬਚਪਨ ਯਾਦ ਕਰਾ ਤਾ।
ਹਰੇਕ ਐਤਵਾਰ ਇਹਦੇ ਨਾਲ ਨਹਾਉਂਦੇ ਸੀ।
ਨਹਾਉਂਦੇ ਹੁੰਦੇ ਤੇ ਕੇਸ।
ਕੇਸ਼ ਨਿਕਾਰ।
ਉਰੇ ਤੋਂ ਲੈ ਕੇ ਬਾਈ ਸ਼ੈਂਪੂ ਹੀ ਸ਼ੈਂਪੂ ਵੀ ਆ ਸਾਰਾ, ਇੱਧਰ ਤੇਲ ਹੀ ਤੇਲ ਪਿਆ ਦੇਖਦਾ।
ਉਹੀ ਸਮੈਲ, ਸਾਰਾ ਕੁਝ ਡਿੱਟੋ।
ਆਹ ਲੈ ਲਿਆ ਬਾਈ ਨਹਾਉਣ ਵਾਸਤੇ। ਪਿਛਲੀ ਵਾਰ ਵੀ ਇਹੀ ਲੈ ਕੇ ਤੇ ਬਹੁਤ ਵਧੀਆ ਚੀਜ਼ ਆ।
ਬਾਕੀ ਹੁਣ ਆਪਣਾ ਇੱਕ
ਹੋਰ ਕਿਆ ਰਹਿ ਗਿਆ? ਤੇਲ ਚੱਕਣਾ,
ਇੱਧਰ ਦੇ ਕੋਲਗੇਟ ਬਾਈ, ਛੋਟਾ
ਰਹਿ ਗਿਆ ਤੇਲ।
ਕੋਲਗੇਟ ਚੱਕ ਲਿਆ, ਛੋਟੇ ਨੇ ਕੁਛ ਨਹੀਂ ਕਰਨਾ ਪਤਾ ਕਿਆ
ਛੋਟਾ।
ਤੇਲ ਆਪਾਂ ਨੇ ਉਹ
ਕਲੋਜ਼ ਅਪ ਨਹੀਂ ਲੈਣਾ, ਕੋਲਗੇਟ ਲੈਣਾ।
ਆ ਆ ਜਾ ਇੱਥੇ, ਆ ਲੈ ਲੈ।
ਉਹ ਆ ਪਿਆ ਸਿੰਪਲ।
ਠੀਕ ਆ, ਚਾਰ ਕਢਾਓ ਬੁਰਸ਼ ਨਵੇਂ।
ਠੀਕ ਹੈ।
ਆਣ ਲੱਗ
ਤੇ ਆਹ ਲੈਣਾ ਨਾਰੀਅਲ ਦਾ ਤੇਲ ਮਾੜਾ ਮੋਟਾ।
ਨਹੀਂ, ਇਹ ਪਹਿਲਾਂ ਜਮਾਉਣਾ ਆ ਲੈਣਾ, ਆ ਲੈਣਾ।
ਨਾ, ਇਹ ਦੂਆ ਹੁੰਦਾ।
ਕਿੱਥੇ ਗਿਆ ਉਹ ਟਾਵਰ?
ਉਹ ਮੂਹਰੇ ਪਏ ਆ, ਲੋਸ਼ਨ ਲੂਸ਼ਨ ਦੇ ਸ਼ੈਂਪੂ ਪਏ ਆ। ਤੇਲ ਆਹ ਲੈ ਲਈਏ।
ਤੇਲ ਤਾਂ ਯਾਰ ਦੂਆ ਲੈ ਲਾ ਤੂੰ,
ਕਿਹੜਾ?
ਜਿਹੜਾ ਆਪਾਂ ਵਰਤਨ।
ਆਹ ਕੁਛ ਨਹੀਂ ਕਰਦਾ, ਜਿਵੇਂ ਕਲਰ ਕੂਲਰ
ਉਹ ਯਾਰ
ਚੱਲ ਮੇਰੇ ਕੋਲ ਤਾਂ ਘਰਾਂ ਪਿਆ, ਮੈਂ ਤਾਂ ਆਪਣਾ ਪਾ ਲੈਣਾ, ਮੈਂ ਲੈ ਲਓ ਜਿਹੜਾ ਲੈਣਾ ਲੈਣਾ।
ਕਿਹੜਾ ਲੈਣਾ ਤੈਨੂੰ?
ਦੇਖ ਲੈ ਕਿਹੜਾ ਲੈਣਾ।
ਇਹ ਹੋ ਗਿਆ।
ਚੱਲ ਬਸ ਤੂੰ ਸ਼ੁਰੂ ਕਰ।
ਲੈ ਲਿਆ ਬਾਈ ਸਮਾਨ ਸਾਰਾ।
ਹੋ ਗਿਆ ਆਪਣਾ ਸਾਰਾ ਸਮਾਨ ਤੇ
ਲਫਾਫਿਆਂ ਚ ਲੈ ਲਈ, ਲੈ ਪਾ ਲਿਆ ਆਹ ਦੂਆ।
ਖੜ ਜਾ, ਖੜ ਜਾ ਇੱਕ ਮਿੰਟ। ਇੱਕ ਚੀਜ਼ ਹੋਰ ਵੀ ਮੇਨ ਲੈ ਕੇ ਚੱਲੇ ਆ। ਅਗਲਾ ਕਹਿੰਦਾ ਇੰਨਾ ਖਰਚਾ ਹੋ ਗਿਆ, ਲੋਕਾਂ ਨੇ ਡਰਾਏ ਪਏ। ਕੋਈ ਕਹਿੰਦਾ 35,000 ਦਾ ਡੀਜ਼ਲ ਲੱਗਣਾ, ਕੋਈ ਕਹਿੰਦਾ ਤੁਹਾਡਾ 50,000 ਲੱਗਣਾ, ਕੋਈ ਕਹਿੰਦਾ ਤੁਹਾਡਾ 20,000 ਲੱਗਣਾ।
ਹਾਂ।
ਹੁਣ ਜਿੰਨਾ ਲੱਗੂਗਾ ਆਪਾਂ ਪ੍ਰੋਪਰ ਵੀਡੀਓ 'ਚ ਦੱਸਾਂਗੇ। ਇੱਥੇ ਚੱਲ ਪਿਆ ਖਰਚਾ ਅੱਜ ਦੇ ਆਪਣਾ।
ਦਵਾਈਆਂ ਹੀ 300 ਦੀਆਂ, ਜਿਹੜਾ ਖਾਣੇ ਪੀਣ ਦਾ ਸਮਾਨ ਇਹ 1500 ਦਾ।
ਹਾਂ, 1500 ਰੁਪਏ। ਓਕੇ, ਸਾਰਾ ਸਮਾਨ ਲੈ ਲਿਆ। ਕਿਉਂ ਟਰੋਲੀ
ਹਾਂਜੀ,
ਚੱਲੀਏ।
ਚਲੀਏ ਬਈ ਹੁਣ।
ਗੰਢ ਭਲਾਈ ਹੈ, ਬੈਗ ਵੀ ਰੱਖਣੇ ਆ।
ਹਾਂ ਹਾਂ,
ਲੋ ਬਾਈ, ਹੋ ਗਈ ਸਾਰੀ ਸੈਟਿੰਗ ਬੈਗਾਂ ਦੀ।
ਪਾਉਣੇ ਜਾਂਦੀ ਹੈ।
ਠੀਕ ਹੈ ਰਾਈ ਨਾ।
ਨਾਲੇ ਉੱਪਰ ਚੱਕਰ ਹੋਰ ਆ, ਇਹ ਸਮਾਨ ਜਿਹੜਾ ਹੁਣ ਕਟਾਉਣਾ ਇਹਦੇ ਉੱਪਰ।
ਲੈ ਵੀ ਬੈਗ ਕਰਤੇ ਆਪਾਂ ਨੇ ਫਿੱਟ ਪੂਰੇ ਚਾਰੇ।
ਚਾਰ ਬੈਗ ਆ ਗਏ ਬਾਈ।
ਚਾਰ ਮੈਂਬਰ ਜਾ ਰਹੇ ਆ, ਚਾਰਾਂ ਦੇ ਬੈਗ ਫਿੱਟ। ਮਾੜਾ ਵਿੱਚ ਹੀ ਦਿਖਾਈ, ਮੂਹਰੇ ਪਿਆ ਦੂਆ ਸਮਾਨ।
ਸਾਰੇ ਹੀ ਬਾਈ ਖਾਣੇ ਪੀਣੇ ਦਾ ਸਮਾਨ ਆ ਗਿਆ।
ਹਾਂ,
ਇਹ ਅਸੀਂ ਦੇਖ ਲੈਣੇ, ਪੇਟੀ ਉੱਥੇ ਪਈ ਰਹਿਣ ਦੇਣੀ ਪਾਣੀ ਵਾਲੀ। ਆਹ ਖਾਣੇ ਪੀਣੇ ਦਾ ਜਿਹੜਾ ਥੋੜਾ ਸਮਾਨ ਇਹਦੇ ਉੱਪਰ ਰੱਖ ਦੇ।
ਇਹਦੇ ਉੱਪਰ ਟਿਕ ਜਾਣਾ ਜਾਂ ਬੈਠੂਗੇ। ਠੀਕ ਆ
ਤੈਨੂੰ ਦਿੱਕਤ ਤਾਂ ਨਹੀਂ ਆਊਗੀ ਜੇ ਉਰੇ ਰੱਖਦਾ ਸਮਾਨ ਕੋਈ ਪਿੱਛੇ ਦੇਖਣ ਨੂੰ?
ਯਾਰ, ਪਿੱਛੇ ਇਹਨੇ ਕਿਤੇ ਬੈਗ ਗੱਡੀ ਲੈ ਕੇ ਜਾਣੀ ਹੈ।
ਉਹ ਵੀਰੇ, ਉਹ ਮਾੜਾ ਸ਼ੀਸ਼ੇ ਵੀ ਦੇਖਣਾ ਪੈ ਜਾਂਦਾ ਕੋਈ ਨਾ ਪਰ।
ਉਹ ਦੇਖ, ਖੜ ਜਾ, ਇਹਨੂੰ ਕਾਹਨੂੰ ਡਾਉਣਾ, ਤੂੰ ਬੰਦਾ ਨਹੀਂ ਖੜਾ ਦੇਖਦਾ ਸਾਨੂੰ।
ਅੱਛਾ ਦੱਸ।
ਤੇ ਜੇ ਇਹ ਪਿੱਛੇ ਇਹਨੇ ਕਿਤੇ ਵੀ ਗੱਡੀ ਬੈਕ ਕਰਨੀ, ਆਪਾਂ ਦੋ ਜਣੇ ਹੈਗੇ ਆ। ਇਹਨੂੰ ਦੱਸ ਉੱਤਰ ਕੇ ਆਪਾਂ ਬੈਕ
ਉਤਰ ਕੇ ਬੈਗ ਲਵਾਉਣਗੇ।
ਉਹ ਤਾਂ ਕੋਈ ਚੱਕਰ ਨਹੀਂ ਹੈਗਾ।
ਲਵਾ ਦੇਣੀ ਜੇ ਕਿਤੇ ਗੱਡੀ ਰੋਕਣੀ ਪੈ ਗਈ, ਪਾਰਕ ਕਰਨੀ ਪੈ ਗਈ।
ਹਾਂ,
ਬਾਕੀ ਇੱਕ ਆਪਾਂ ਨੇ ਨਵਾਂ ਕੰਮ ਹੋਰ ਕਰਿਆ, ਆ ਜਾ ਉਰੇ ਨੂੰ। ਆਹ ਕਟਾਇਆ ਆਪਾਂ ਨੇ ਟੋਲ 3100 ਦਾ।
ਟੋਲ 3100 ਦਾ ਬਈ ਰੀਚਾਰਜ।
ਆਪਾਂ ਨੇ ਬੰਦਿਆਂ ਦੇ ਜਿਹੜੇ ਆਪਣੇ ਟੱਚ ਚੱਲਦੇ ਆ, ਉਹਨਾਂ ਦੇ ਵਲੌਗ ਵੀ ਦੇਖੇ ਆ ਤੇ ਟੈਕਸੀ ਵਾਲੇ ਨਾਲ ਵੀ ਇੱਕ ਨਾਲ ਗੱਲ ਹੋਈ ਆਪਣੀ। ਠੀਕ ਆ, ਤੇ ਇਹ ਕਟਾਉਨੇ ਆ, ਇਹ 200 ਟੋਲ ਫ੍ਰੀ ਆ 3100 ਚ। ਜੇ ਆਪਾਂ ਇਹ ਨਹੀਂ ਕਿਤੇ ਕਟਾਉਂਦੇ ਤਾਂ ਆਪਾਂ ਨੂੰ ਪੈ ਰਿਹਾ ਤਾਂ ਇਹ 48, 45, 44,
44 45 ਦਾ।
5000 ਲਾ ਲਾ।
5000 ਦੇ ਵਿੱਚ ਵਿੱਚ ਅੰਦਰ ਅੰਦਰ ਖਰਚਾ। ਇਹਦੇ ਨਾਲ ਆਪਣਾ ਫਾਇਦਾ ਹੀ ਹੋ ਗਿਆ। ਇਹ 200 ਟੋਲ ਫ੍ਰੀ ਹੈ ਇਹਦੇ ਨਾਲ 3100 ਦਾ ਜਿਹੜਾ ਆਪਾਂ ਨੇ ਰੀਚਾਰਜ ਕਰਵਾਇਆ ਫਾਸਟੈਗ 'ਚ।
ਰੀਚਾਰਜ, ਠੀਕ ਹੈ।
ਠੀਕ ਆ, ਤੇ ਆਪਾਂ ਨੂੰ ਮੰਨ ਲਾ ਤੂੰ ਟੋਲ ਪੈਣਗੇ 50 ਪੈ ਜੂ, 100 ਟੂਲ ਪੈ ਜੂ, ਇੰਨੇ ਇਹ ਤੇ ਵੱਧ ਤਾਂ ਪੈਣ ਤੇ ਰਿਹਾ।
ਹਾਂ।
ਜੇ ਆਪਣਾ ਟੂਰ ਲੰਬਾ ਵੀ ਹੁੰਦਾ, ਇਹ 'ਚ ਆਪਾਂ ਨੂੰ ਫਾਇਦਾ ਹੋ ਜਾਣਾ। ਤੇ ਆਪਾਂ ਨੇ ਲਾਤੀ ਭਾਈ ਖਰਚੇ ਲਈ। ਇਹ 'ਚ ਕੋਈ ਬੰਦਾ ਐ ਨਹੀਂ ਕਹਿ ਸਕਦਾ ਵੀ ਆਪਾਂ ਟੋਟਲ ਹਜ਼ੂਰ ਸਾਹਿਬ ਦਾ ਖਰਚਾ ਲਿਆ ਜਾਣ ਦਾ। ਜੇ ਆਉਂਦੇ ਹੋਏ ਆਪਾਂ ਘੁੰਮਣ ਘੇਰੀ ਵੀ ਕਰਦੇ ਆ, ਕਿਤੇ ਇੱਧਰ ਉੱਧਰ ਘੁੰਮਦੇ ਆ, ਉਹ ਬਾਹਰ ਜਾਊਗਾ। ਇਹ ਆਪਾਂ ਸਿੱਧਾ ਹਜ਼ੂਰ ਸਾਹਿਬ ਦਾ ਟੂਰ ਜਾ ਜਿਹੜਾ ਜਾਣ ਵੇਲੇ ਆ। ਇਹਦੇ ਵਿੱਚ ਆਪਣੇ ਟੋਟਲ ਖਰਚਾ ਕਿੰਨੇ ਦਾ ਡੀਜ਼ਲ ਖਾ ਗਈ, ਕਿੱਕਣ ਇਸ ਟਾਈਮ ਟਾਂਕੀ ਦੀ ਫੁੱਲ ਆ, ਹਲਾ ਹਲਾ ਭਰਤੀ ਆਪਾਂ ਨੇ। ਜਿਹੜਾ ਆਪਾਂ ਨੇ ਰੁੜਕੀ ਪੈਟਰੋਲ ਪੰਪ ਤੇ ਪਾਇਆ। ਹੁਣ ਇਹਦੇ ਗਾਹਾਂ ਜਿੰਨਾ ਵੀ ਡੀਜ਼ਲ ਪੈਣਾ ਇਹਦੇ 'ਚ, ਨਾਲ ਦੀ ਨਾਲ ਆਪਾਂ ਨੇ ਦੇਖਣਾ ਇਹਦੇ। ਫੁੱਲ ਤਿਆਰੀ ਹੋ ਗਈ, 5 ਵਜੇ ਦਾ ਟਾਈਮ ਆ ਤੁਰਨ ਦਾ। ਠੀਕ ਆ, ਬੈਗ ਬੂਗ ਤਾਂ ਹੀ ਹੁਣ ਇਹ
5 ਵਜੇ ਦਾ ਅਸੀਂ ਤਾਂ ਰੱਖਿਆ ਵੀ ਜੇ ਸਾਨੂੰ ਅਸੀਂ ਘੰਟਾ ਵੀ ਲੇਟ ਹੁੰਦੇ ਹਾਂ, ਸਾਨੂੰ ਕੋਈ ਚੱਕਰ ਨਹੀਂ ਹੈਗਾ।
ਹਾਂ, ਕੋਈ ਜਾਏਂਗੇ, ਕੋਈ ਚੱਕਰ ਨਹੀਂ।
ਅਸੀਂ ਨੀਚੋਂ ਨਾਲ ਜਾਣਾ ਆਰਾਮ ਨਾਲ।
ਤੇ ਆਪਣੀ ਜਿੱਥੇ ਜਿੱਥੇ ਗਾਹਾਂ ਗਾਹਾਂ ਸਟੇ ਹੋਣੀ ਹੈ, ਕਿੱਥੇ ਕਿੱਥੇ ਮੱਥਾ ਟੇਕਣਾ, ਜਿਹੜੇ ਗੁਰਦੁਆਰਿਆਂ ਦਾ ਜਿਹੜਾ ਇਤਿਹਾਸ ਹੋਇਆ, ਉਹ ਆਪਾਂ ਨਾਲ ਦੀ ਨਾਲ ਤੁਹਾਨੂੰ ਦੱਸਾਂਗੇ।
ਬਿਲਕੁਲ।
ਬਾਕੀ ਫੇਰ ਉਹੀ ਗੱਲ ਆ ਵੀ ਵਲੌਗ ਦੇ ਨਾਲ ਸਾਰੇ ਜੁੜੇ ਰਹੋ, ਠੀਕ ਆ ਨਾ ਗੱਲ? ਤਾਂ ਹੀ ਤੁਹਾਨੂੰ ਜਾਣਕਾਰੀ ਮਿਲੂਗੀ ਕਿ ਗਾਹਾਂ ਨੂੰ ਅੱਧੇ ਬੰਦੇ ਦਾ ਜਾਣ ਦੇ ਬਾਰੇ ਇਹੀ ਸਲਾਹ ਕੈਂਸਲ ਕਰ ਦਿੰਦੇ, ਸਾਨੂੰ ਰੋਡ ਦਾ ਨਹੀਂ ਪਤਾ, ਖਰਚਾ ਬਹੁਤ। ਮੈਂ ਪਹਿਲਾਂ ਵੀ ਦੱਸਿਆ ਅੱਜ ਵਾਲੀ ਵੀਡੀਓ 'ਚ ਵੀ ਸਾਨੂੰ ਅੱਧੇ ਦਾ ਦੱਸਦੇ ਆ ਡੀਜ਼ਲ ਵੀ 35,000 ਦਾ ਲੱਗਦਾ, ਇੱਕ ਕਹਿੰਦਾ 44,000 ਦਾ ਲੱਗਦਾ, ਇੱਕ ਕਹਿੰਦਾ 28,000। ਹੁਣ ਆਪਾਂ ਚੱਲੇ ਆ, ਆਪਾਂ ਨੂੰ ਪ੍ਰੋਪਰ ਪਤਾ ਹੋਊਗਾ ਵੀ ਕਿੰਨੇ ਦਾ ਡੀਜ਼ਲ ਲੱਗਦਾ।
ਟ੍ਰੇਨ ਨੂੰ ਠੀਕ ਆ ਵੈਸੇ, ਟ੍ਰੇਨ ਨੂੰ, ਪਰ ਗੁਰਦੁਆਰਾ ਸਾਹਿਬ ਬਹੁਤ ਰਹਿ ਜਾਂਦੇ।
ਬਾਕੀ ਰਹੀ ਖਰਚੇ ਦੀ ਗੱਲ, ਸਾਡੇ ਨਾਲੋਂ ਘੱਟੇ ਖਰਚਾ ਕਰਨੇ ਵਾਲੇ ਬੰਦੇ ਹੋਣਗੇ। ਅਸੀਂ ਵੱਧ ਖਰਚਾ ਕਰਨੇ ਵਾਲੇ ਬੰਦੇ ਆ, ਸਾਡੇ ਨਾਲੋਂ ਖਰਚਾ ਘੱਟੇ ਹੋਊਗਾ, ਕਿਉਂਕਿ ਅਸੀਂ ਊਂ ਵੈਸ਼ਨੂੰ ਆ ਬਾਈ ਬੰਦੇ, ਤੇ ਸਾਡਾ ਊਂ ਖਾਣ ਪੀਣ ਦਾ ਖਰਚਾ ਬਹੁਤ ਆ। ਅੱਜ ਇਹ ਦੇਖ ਲਓ ਤੁਸੀਂ, 1500 ਦਾ ਸਮਾਨ ਤਾਂ ਪਹਿਲਾਂ ਹੀ ਲੈ ਕੇ ਤੁਰ। ਬਾਕੀ ਸਿਮਰਨ ਨੂੰ ਦਵਾਈਆਂ ਮੂਹਰੇ ਪਈਆਂ, ਉਹ ਨਾ ਜੇਬ ਚ ਪਾਉਣੀ ਹੈ।
ਠੀਕ ਆ, ਪਿੱਛੇ ਠੀਕ ਆ, ਚਾਹੇ ਮੂਹਰੇ ਵਾਲੇ ਚ ਪਾ ਲਓ, ਕੋਈ ਚੱਕਰ ਨਹੀਂ।
ਸੀਟ ਵਾਲੀ ਉਹਦੇ। ਹਾਂ, ਚਾਹੇ ਮੂਹਰੇ ਵਾਲੇ।
ਗੱਡੀ 'ਚ ਰੱਖ ਦੇ ਮੂਹਰੇ ਉੱਤੇ ਕਾਪੀ।
ਹਾਂ, ਇਹ ਮੂਹਰੇ ਚਲੋ ਜੀ, ਲਾਈਏ ਹੁਣ।
ਮੂਹਰੇ ਵਾਲੇ ਚ ਰੱਖ ਦੇ।
ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ 'ਚ।
ਸਤਿ ਸ਼੍ਰੀ ਅਕਾਲ।